ਤੋਂ Dainik Savera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਮਕੌੜਾ ਪੱਤਣ ਦੇ ਉੱਤੇ ਖੜੇ ਹਾਂ। ਦੱਸ ਦਈਏ ਕਿ ਮਕੌੜਾ ਪੱਤਣ ਦੇ ਜਿਹੜੇ ਦਰਿਆਓਂ ਪਾਰ ਸੱਤ ਪਿੰਡ ਦੇ ਲੋਕੀ ਫਸ ਚੁੱਕੇ ਸੀ। ਉੱਥੇ ਹੀ ਗੱਲ ਕੀਤੀ ਹੈ ਆੜ ਦੀ, ਤੇ ਆੜ ਦੇ ਉੱਤੇ ਵੀ ਜਿਹੜਾ ਇੱਕ Pre-wedding ਸ਼ੂਟਿੰਗ ਹਾਲ ਬਣਾਇਆ ਗਿਆ ਸੀ, ਜਿਹਦੇ ਚਲਦੇ ਪਾਣੀ ਆਉਣ ਦੇ ਬਾਅਦ ਜਾਂ ਬਾੜ੍ਹ ਆਉਣ ਦੇ ਬਾਅਦ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਰੋੜਾਂ ਦਾ ਜਿਹੜਾ ਨੁਕਸਾਨ ਹੋ ਚੁੱਕਿਆ। ਹੋਰ ਇਹਦਾ ਦਾ ਕਹਿਣਾ ਕਾਫੀ ਵੱਡਾ ਜਿਹੜਾ ਪੱਧਰ ਦਾ ਨੁਕਸਾਨ ਹੋ ਚੁੱਕਿਆ। ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਬਾੜ੍ਹ ਆਈ ਹੈ ਤੇ ਬਾੜ੍ਹ ਦੇ ਵਿੱਚ ਕਿੱਦਾਂ ਦੇ ਹਾਲਾਤ ਸੀ ਔਰ ਕਿਵੇਂ ਇਹਦਾ ਮਨ ਦੇ ਵਿੱਚ ਡਰ ਮਹਿਸੂਸ ਹੁੰਦਾ ਪਿਆ ਸੀ। ਗੱਲ ਕੀਤੀ ਹੈ ਤੇ 7-7, 8-8 ਫੁੱਟ ਪਾਣੀ ਇਹਦੇ ਜਿਹੜਾ ਹਾਲ ਦੇ ਵਿੱਚ ਆ ਗਿਆ ਸੀ, ਕਿਹਦੇ ਕਰਕੇ ਕਾਫੀ ਜ਼ਿਆਦਾ ਜਿਹੜਾ ਇਹਨਾਂ ਨੁਕਸਾਨ ਹੋਇਆ। ਗੱਲਬਾਤ ਵੀ ਕਰਾਂਗੇ, ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿੰਨੀ ਦੇਰ ਤੋਂ ਕੰਮ ਕਰਦੇ ਪਏ ਔਰ ਕਿਵੇਂ ਦਾ ਮੰਜ਼ਰ ਸੀ। ਸਤਿ ਸ਼੍ਰੀ ਅਕਾਲ ਜੀ।
ਅੱਛਾ, ਹੋਰ ਠੀਕ ਠਾਕ ਹੋਈ।
ਸਰ, ਗੱਲ ਕੀਤੀ ਜਾਵੇ ਤਾਂ ਕਿੰਨੀ ਦੇਰ ਪਹਿਲਾਂ ਇਹ Pre-wedding ਸ਼ੂਟਿੰਗ ਦਾ ਜਿਹੜਾ ਹਾਲ ਬਣਾਇਆ ਗਿਆ ਸੀ?
ਇਹ 2 ਸਾਲ ਪਹਿਲਾਂ ਵੀ ਬਣਾਇਆ ਸੀ ਤੇ ਇੱਕ ਸੀਜ਼ਨ ਲੱਗਾ ਪਿਛਲਾ ਜਿਹੜਾ ਵਿਆਹਾਂ ਦਾ, ਜਿਹੜਾ ਅਕਤੂਬਰ ਨਵੰਬਰ ਦਸੰਬਰ 'ਚ ਸ਼ੁਰੂ ਹੁੰਦਾ, ਤੇ ਉਹ ਮਈ ਤੋਂ ਤੇ ਬੰਦ ਹੀ ਕੰਮ, ਮਈ ਤੋਂ ਤੇ ਵਿਆਹ ਬੰਦ ਹੋ ਜਾਂਦੇ ਆ। ਤੇ ਐਰਕਾਂ ਸੀਜ਼ਨ ਹੈਗਾ ਆਉਣਾ ਸੀ ਤੇ ਉਹ ਪਹਿਲਾਂ ਹੀ ਹੋ ਗਿਆ ਇਹਦਾ ਨੁਕਸਾਨ। ਤੇ ਪਾਣੀ ਤੇ ਕਾਫੀ ਜ਼ਿਆਦਾ ਤੁਸੀਂ ਵੇਖਿਆ ਹੀ ਹੈ, ਪਾਣੀ ਕਾਫੀ ਜ਼ਿਆਦਾ ਆ ਗਿਆ ਇੱਥੇ। ਬਾਕੀ
ਸਰ, ਗੱਲ ਕੀਤੀ ਜਾਵੇ ਤਾਂ ਜਿਲੇ ਬਾੜ ਆਈ ਸੀ, ਕਿਵੇਂ ਦੇ ਹਾਲਾਤ ਸੀ, ਕਿਵੇਂ ਡਰ ਮਹਿਸੂਸ ਕੀਤਾ ਤੁਸੀਂ? ਕਿਉਂਕਿ 88 ਦੇ ਵਿੱਚ ਵੀ ਬਾੜ ਆਈ ਸੀ, ਤੁਸੀਂ ਦੇਖੀ ਹੋਣੀ ਹੈ ਭਾਵੇਂ, ਤੇ ਉਸ ਤੋਂ ਕਿਵੇਂ ਦੀ ਬਾੜ ਦੇਖੀ ਐਕਚੁਅਲੀ ਤੁਸੀਂ?
ਉਹ 88 ਵਾਲਾ ਤੇ ਵੇਖੋ ਚਲੋ ਠੀਕ ਹੀ, ਉਦੋਂ ਡੈਮ ਨਹੀਂ ਸੀ ਤੇ ਪਾਣੀ ਇਹ ਤੇ ਮਤਲਬ ਇਹ ਤੇ ਪਾਣੀ ਆਪ ਖੁਦ ਹੀ ਛੱਡਿਆ ਹੁੰਦਾ ਪਾਣੀ, ਤਾਂ ਹੀ ਇੰਨਾ ਪਾਣੀ ਆਉਂਦਾ, ਕੋਈ 7-8 ਫੁੱਟ ਪਾਣੀ। ਜਦੋਂ ਕੰਧ ਟਾਈਪ ਪਾਣੀ ਆਏਗਾ ਤਾਂ ਜਿਹੜੀ ਚੀਜ਼ ਅੱਗੇ ਆਏਗੀ ਉਹਦੇ ਤੁਸੀਂ ਵੇਖੋ ਹਾਲਾਤ, ਉਹਦੇ ਜਿਹੜੀ ਚੀਜ਼ ਵੀ ਅੱਗੇ ਆਏਗੀ ਉਹ ਤਾਂ ਖਤਮ ਹੋ ਜਾਏਗੀ ਨਾ। ਤੇ ਬਾਕੀ ਹੁਣ ਨੁਕਸਾਨ ਤੇ ਕਾਫੀ ਜ਼ਿਆਦਾ ਹੋ ਗਿਆ, 50-60 ਲੱਖ ਦਾ ਨੁਕਸਾਨ ਹੋ ਗਿਆ। ਤੇ ਕੁਝ ਜਿਹੜੀ ਬਾਰਡਰੇਸ਼ਨ ਹੈ ਵੱਖਰੀ ਹੈ, ਮਗਰ ਕੋਈ ਦਰਿਆ ਸੀ ਉੱਥੇ, ਬਾਗ ਸੀ ਸਾਡਾ, ਉਹ ਵੀ ਖਤਮ ਹੋ ਗਿਆ। ਤੇ ਆਹ ਪੱਥਰ ਵਾਲਾ ਘਰ ਇੱਕ ਬਣਾਇਆ ਸੀ, ਇਹ ਵੀ ਖਤਮ ਹੈ ਬਿਲਕੁਲ। ਬਾਕੀ ਚਲੋ ਠੀਕ ਹੈ, ਬਾਕੀ ਸਫਾਈ ਸਫੂਈ ਕਰਾਂਗੇ, ਠੀਕ ਹੈ, ਹੋ ਜਾਏਗਾ ਠੀਕ।
ਕਿਵੇਂ ਦਾ ਮੰਜ਼ਰ ਸੀ ਕਿਲੇ ਹੜ੍ਹ ਆਇਆ ਸੀ, ਬਾੜ ਆਈ ਸੀ, ਕਿਵੇਂ ਦਾ ਮੰਜ਼ਰ ਸੀ ਉਹਦੇ?
ਉਦੋਂ ਅਸੀਂ ਉਸ ਤੋਂ ਇੱਕ ਦਿਨ ਪਹਿਲਾਂ ਚਲ ਗਏ ਸੀ ਸ਼ਾਮਾਂ ਨੂੰ, ਬੰਦਾ ਸਾਡੇ ਇੱਥੇ ਹੈਗੇ ਸੀ, ਉਹਨਾਂ ਨੂੰ ਵੀ ਅਸੀਂ ਲੈ ਗਏ ਸੀ, ਕੋਈ ਪਤਾ ਨਹੀਂ ਹੁੰਦਾ ਪਾਣੀ ਦਾ ਵੱਧ ਨਾ ਆ ਜੇ, ਉੱਦਾਂ ਪ੍ਰਵਾਹ ਤਾਂ ਕੋਈ ਨਹੀਂ ਸੀ ਵੀ ਪਾਣੀ ਇੰਨਾ ਆਏਗਾ। ਤੇ ਬਾਕੀ ਫਿਰ ਅਸੀਂ 5-6 ਦਿਨ ਬਾਅਦ ਆਏ ਹਾਂ, ਉਦੋਂ ਤਾਂ ਕੋਈ ਪ੍ਰਬੰਧ ਵੀ ਨਹੀਂ ਸੀ ਇੱਥੇ ਆਉਣ ਦਾ, ਪਾਣੀ ਪਿੱਛੇ ਰਸਤੇ 'ਚ ਕਾਫੀ ਜ਼ਿਆਦਾ ਸੀ। ਤੇ ਜੇ ਇਹ ਵੀ ਕੋਈ ਉਦੋਂ ਹੋ ਸਕਦਾ ਕੋਈ ਬੰਦਾ ਆ ਕੇ ਫੇਰਾ ਮਾਰ ਜਾਂਦੇ, ਜੇ ਕੋਈ ਪ੍ਰਬੰਧ ਹੁੰਦਾ। ਪ੍ਰਬੰਧ ਆਉਣਾ ਇੱਥੇ ਬਹੁਤ ਔਖਾ ਸੀ ਸਾਨੂੰ, ਆਏ ਨਹੀਂ ਅਸੀਂ, 5-4-5 ਦਿਨ ਬਾਅਦ ਆਏ ਹਾਂ। ਉਦੋਂ ਵੇਖਿਆ ਤੇ ਜਦੋਂ ਪਾਣੀ ਉਤਰਿਆ ਉਦੋਂ ਆਏ ਹਾਂ, ਉਦੋਂ ਵੇਖਿਆ ਤੇ ਨੁਕਸਾਨ ਹੋ ਚੁੱਕਾ।
ਜੀ।
ਤੇ ਲੋਕ ਵੀ ਕੋਈ ਹੈਗੇ ਇੱਥੇ ਕਿਹੜੇ ਤੁਹਾਡੇ ਰੈਸਕਿਊ ਕੀਤੇ ਗਏ?
ਨਹੀਂ, ਉਦੋਂ ਮੌਕੇ ਤੇ ਕੋਈ ਨਹੀਂ ਸੀ ਬੰਦਾ, ਉਦੋਂ ਸਿਰਫ ਸਾਡੇ ਆਪਣੇ ਮੁਲਾਜ਼ਮ ਸੀ ਜਿਹੜੇ ਰੱਖੇ ਦੇ, ਉਹ ਹੈਗੇ ਸੀ। ਉਹਨਾਂ ਨੂੰ ਇੱਕ ਦਿਨ ਅਸੀਂ ਪਹਿਲਾਂ ਹੀ ਸ਼ਾਮਾਂ ਨੂੰ ਜਦੋਂ ਮੈਂ ਵੀ ਚਲ ਗਿਆ ਤੇ ਇਹ ਬਾਕੀ ਬੰਦੇ ਵੀ ਸਾਡੇ ਤੋਂ ਦੂਜੇ ਦਿਨ ਇਹ ਬੰਦੇ ਜਿਹੜੇ ਰਾਤ ਰਹਿੰਦੇ ਸੀ ਉਹ ਵੀ ਚਲ ਗਏ। ਫਿਰ ਵੇਖਿਆ ਅਸੀਂ ਵੀ ਇੱਥੇ ਪਾਣੀ ਦਾ ਜਦੋਂ ਵਹਾਅ ਵੱਧ ਹੋ ਗਿਆ ਅਗਲੇ ਪਾਸੇ, ਉਹ ਨਿਕਲ ਗਏ ਸੀ ਬੰਦੇ।
ਗੱਲ ਕੀਤੀ ਹੈ, ਕਿੰਨਾ ਕੁ ਸਮਾਨ ਗਿਆ ਪਾਣੀ ਦੀ ਬਹਾਅ ਦੇ ਵਿੱਚ ਵਹਿ ਗਿਆ?
ਉਹ ਵੇਖੋ ਜੀ, ਕਾਫੀ ਜ਼ਿਆਦਾ। ਉੱਧਰ Pre-wedding ਸੀ ਇੱਕ ਦਿਨ ਪਹਿਲਾਂ, ਤੇ ਜਿੰਨਾ ਵੀ ਸਮਾਨ Pre-wedding ਵਾਸਤੇ ਸ਼ੂਟ ਹੁੰਦਾ ਉਹ ਵੇਖਿਆ ਤੁਸੀਂ, ਟਰੈਕਟਰ ਹੈ, ਜੀਪ ਹੈ, ਉਹ ਸਭ ਉੱਥੇ ਨੱਪੇ ਗਏ ਦੇ। ਸਕੂਟਰ ਸਕਾਟਰ ਮੋਟਰਸਾਈਕਲ ਹੀ, ਕਈ ਇੱਥੋਂ ਲੋਕਾਂ ਦੇ ਰੁੜੇ ਵੀ ਹੈਗੇ ਆ। ਇੱਥੇ ਗੱਡੀ ਹੀ ਲਾਈ ਦੀ ਕਿਸੇ ਨੇ ਲਾਗੇ, ਉਹ ਵੀ ਰੁੜ ਗਈ ਉਹਦੀ ਵਿਚਾਰੀ ਦੀ, ਪਤਾ ਨਹੀਂ ਕਿੱਥੇ ਚਲ ਗਈ। ਤੇ ਬਾਕੀ ਸਮਾਨ ਕੁਰਸੀਆਂ ਤੇ ਪਤਾ ਨਹੀਂ ਲੱਗਾ, ਕੁਰਸੀਆਂ ਮੇਜ਼ ਜੋ ਵੀ ਹੈਗਾ ਸੀ ਸਾਰਾ ਹੀ ਤੁਰ ਗਿਆ ਗਾੜੀ ਨੂੰ।
ਕਿਉਂਕਿ ਇੱਕ ਪਾਈ ਪਾਈ ਜੋੜ ਕੇ ਬੰਦੇ ਅਰਮਾਨ ਹੁੰਦੇ ਆ ਕਿ ਪਾਈ ਪਾਈ ਜੋੜ ਕੇ ਆਪਾਂ ਭਵਿੱਖ ਵਿੱਚ ਕੁਝ ਕਰਾਂਗੇ। ਇੰਨਾ ਕੁ ਨੁਕਸਾਨ ਹੋ ਗਿਆ ਤੇ ਉਹ ਕਿਵੇਂ ਦੇਖਦੇ ਹੁਣ?
ਵੇਖੋ, ਉਹ ਤੇ ਪਾਈ ਪਾਈ ਵਾਲੀ ਗੱਲ ਹੈ, ਅਸੀਂ ਤੇ ਕਿਸਾਨ ਹੀ ਆ ਕੋਈ, ਅਸੀਂ ਕਿਹੜਾ ਕੋਈ ਸਾਡਾ ਕੋਈ ਏਡਾ ਵੱਡਾ ਕਾਰੋਬਾਰ ਹੈ। ਵੱਡਾ ਬੇਟਾ ਬਾਹਰ ਆ, ਉਹਨੇ ਚਲੋ ਛੋਟੇ ਬੇਟੇ ਵਾਸਤੇ ਕੰਮ ਕੀਤਾ ਸੀ ਕਿ ਛੋਟੇ ਬੇਟੇ ਨੂੰ ਰੁਜ਼ਗਾਰ ਦੇਣ ਵਾਸਤੇ ਵੀ ਚਲੋ ਇਹ ਬਾਹਰ ਨਹੀਂ ਜਾਏਗਾ ਤੇ ਇੱਥੇ ਰੋਟੀ ਖਾਣ ਜੋਗਾ ਕੰਮ ਉਹਦਾ ਹੋ ਜਾਏਗਾ। ਤੇ ਉਹ ਵੀ ਵਿਚਾਰਾ ਹੁਣ ਬਹਿ ਗਿਆ ਢਿੱਲਾ ਹੋ ਕੇ।
ਸਰਕਾਰਾਂ ਵੱਲੋਂ ਕਿਸੇ ਨੇ ਪੁੱਛਿਆ ਮਦਦ ਦੀ, ਕੋਈ ਦਿੱਤਾ ਆਸ਼ਵਾਸਨ ਦਿੱਤਾ?
ਨਹੀਂ ਅਜੇ ਨਹੀਂ, ਅਜੇ ਤੱਕ ਤੇ ਕੋਈ ਵੀ ਨਹੀਂ ਹੋਇਆ। ਅਜੇ ਕਿਸੇ ਨੇ ਕੀ ਪੁੱਛਣਾ, ਪਤਾ ਨਹੀਂ ਕੋਈ ਬਾਅਦ ਚ ਪੁੱਛਦੇ। ਅਜੇ ਤੱਕ ਤੇ ਕਿਸੇ ਨੇ ਕੋਈ ਨਹੀਂ ਗੱਲ ਕੀਤੀ ਮੁਆਵਜ਼ੇ ਮੁਆਵਜ਼ੇ ਦੀ ਜਾਂ ਇਹਦਾ ਦੇਣ ਦੀ, ਜਾਂ ਅਜੇ ਤੱਕ ਕੋਈ ਨਹੀਂ ਗੱਲ ਹੋਈ। ਉੱਦਾਂ SDM ਸਾਹਿਬ ਮਿਲੇ ਸੀ ਇੱਕ ਦਿਨ, ਉਹਨਾਂ ਨੇ ਕਿਹਾ ਸੀ ਵੀ ਤੁਹਾਡਾ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ, ਤੇ ਉਹਨਾਂ ਨੂੰ ਵੀ ਆਖਿਆ ਸੀ ਚਲੋ ਜੇ ਤੁਹਾਡੇ ਕੋਲ ਕੋਈ ਸਹੂਲਤ ਹੋਏਗੀ ਤੇ ਜ਼ਰੂਰ ਕਰਿਓ ਮਦਦ ਸਾਡੀ। ਬਾਕੀ
ਕਿਉਂਕਿ ਕਾਫੀ ਮੰਤਰੀ ਵੀ ਆਏ ਆ ਇੱਥੇ, ਦੌਰਾ ਵੀ ਕੀਤਾ, ਮੰਤਰੀਆਂ ਵੱਲੋਂ ਵੀ ਦੌਰਾ ਕੀਤਾ ਗਿਆ, ਪਿੰਡਾਂ ਦਾ ਵੀ ਦੌਰਾ ਕੀਤਾ ਗਿਆ। ਦੌਰੇ ਦੌਰਾਨ ਕੋਈ ਆਸ਼ਵਾਸਨ ਦਿੱਤਾ ਹੋਇਆ ਕਿ ਕੋਈ ਮਦਦ ਕੀਤੀ ਜਾਏਗੀ ਤੁਹਾਡੀ?
ਨਹੀਂ ਨਹੀਂ, ਉਹਦੇ ਵਿੱਚ ਕਿਸੇ ਮੰਤਰੀ ਨੇ ਨਹੀਂ ਨਾ ਪੁੱਛਿਆ ਕਿਸੇ ਨੇ ਵੀ ਤੁਹਾਡਾ ਨੁਕਸਾਨ ਹੋ ਗਿਆ। ਅੱਵਲ ਤੇ ਕੋਈ ਪੁੱਛਿਆ ਨਹੀਂ ਸਾਨੂੰ, ਨਹੀਂ ਆਪ ਨਹੀਂ ਪੁੱਛਿਆ ਕਿਸੇ ਨੂੰ। ਤੇ ਨੁਕਸਾਨ ਬਾਰੇ ਤਾਂ ਫਿਰ ਜੇ ਸਾਨੂੰ ਕੋਈ ਮਿਲਦਾ ਤਾਂ ਫਿਰ ਹੀ ਅਸੀਂ ਉਹਨਾਂ ਨੂੰ ਕਹਿੰਦੇ ਨਾ ਵੀ ਹਾਂ ਵੀ ਸਾਡਾ ਨੁਕਸਾਨ ਹੋ ਗਿਆ, ਕੋਈ ਸਾਨੂੰ ਸਹੂਲਤ ਚਾਹੀਦੀ। ਅਸੀਂ ਇੱਥੇ ਰਹੇ, ਇੱਥੇ ਕੰਮ ਕਰਾਉਣ ਡਿਆ, ਲੇਬਰ ਲਾਈ ਦੀ ਆ, ਉਹ ਬੋਰੀਆਂ ਉਹ ਪਰਲੇ ਪਾਸੇ ਰੁੜ ਗਿਆ ਥਾਂ, ਉੱਥੇ ਬੋਰੀਆਂ ਲੇਬਰ ਲਾਈ ਦੀ ਆ, ਉਹ ਬੋਰੀਆਂ ਭਰ ਭਰ ਕੇ ਲਾਉਂਦੇ ਆ। ਤੇ ਪਰ ਇੱਥੇ ਕੋਈ ਵੀ ਨਹੀਂ ਉੱਦਾਂ ਕੋਈ ਸਹੂਲਤ, ਕੋਈ ਜੇ ਕਹੀਏ ਵੀ ਸਹੂਲਤ ਵਾਲੀ ਤਾਂ ਕੋਈ ਗੱਲ ਨਹੀਂ ਹੈ। ਜਦੋਂ ਚੱਲਦਾ ਸੀ ਉਦੋਂ ਅਫਸਰ ਆਉਂਦੇ ਰਹੇ, ਇੱਥੇ ਬਹਿੰਦੇ ਰਹੇ, ਸਾਰਿਆਂ ਨੂੰ ਪਤਾ ਹੀ ਹੈ। ਸਾਰੇ ਇੱਥੇ SSP ਸਾਹਿਬ ਵੀ ਆਉਂਦੇ ਰਹੇ, SDM ਸਾਹਿਬ ਵੀ ਆਉਂਦੇ, DC ਸਾਹਿਬ ਵੀ, ਸਾਰੇ ਆਉਂਦੇ ਰਹੇ ਉਦੋਂ। ਤੇ ਆਮ ਜਿਹੜੇ ਕੋਈ ਵੱਡਾ ਮੰਤਰੀ ਮੰਤਰੀ ਆਉਂਦਾ ਵੀ ਸੀ ਜੰਗ ਦੇ ਵੇਲੇ, ਇੱਥੇ ਮੇਜਰ ਸਾਹਿਬ ਵੀ ਇੱਥੇ ਰਹਿੰਦੇ ਰਹੇ ਆਮ ਦੇ ਕਮਰਿਆਂ 'ਚ। ਹੁਣ ਤੇ ਕਿਸੇ ਨੇ ਪੁੱਛਿਆ, ਅਜੇ ਤੱਕ ਤੇ ਨਹੀਂ ਪੁੱਛਿਆ। ਗਾੜੀ ਸ਼ਾਇਦ ਕੋਈ ਗਾੜੀ ਪੁੱਛੇ ਤੇ ਉਹਦੀ ਚੰਗੀ ਬਾਤ ਹੈ।
ਬਿਲਕੁਲ ਦੇਖ ਸਕਦੇ ਹੋ, ਤੁਹਾਨੂੰ ਦੱਸਿਆ ਕਿ ਕਾਫੀ ਜ਼ਿਆਦਾ ਜਿਹੜਾ ਹਾਲਾਤ ਆ ਕਿ ਖਸਤਾ ਹੋ ਚੁੱਕਿਆ ਸੀ ਔਰ ਡਰ ਦਾ ਮਾਹੌਲ ਬਣ ਚੁੱਕਿਆ ਹੈ। ਤਸਵੀਰਾਂ ਫਿਰ ਦਿਖਾਉਣ ਦੀ ਕੋਸ਼ਿਸ਼ ਕਰਨਾ, ਕੈਮਰਾਮੈਨ ਨੂੰ ਤਸਵੀਰਾਂ ਦਿਖਾਈ ਜਾਏ। ਦੇਖ ਸਕਦੇ ਹੋ ਹਾਲਾਤ ਕਿਹਦੇ ਕਿੱਦਾਂ ਦੇ ਹਾਲਾਤ ਹੋਣਗੇ, ਕਿੱਦਾਂ ਦਾ ਉਹਦੇ ਮਨ ਦੇ ਵਿੱਚ ਡਰ ਹੋਏਗਾ। ਔਰ ਕਿਹੜਾ 7-7 8-8 ਫੁੱਟ ਪਾਣੀ ਫੁੱਟ ਕੇ ਚੜ੍ਹ ਚੁੱਕਿਆ ਸੀ, ਜਿਹਦੇ ਕਰਕੇ ਕਾਫੀ ਜ਼ਿਆਦਾ ਇਹਦਾ ਨੁਕਸਾਨ ਹੋ ਚੁੱਕਿਆ। ਇਹਨੇ ਕਿਹਾ ਕਿ 2 ਸਾਲ ਪਹਿਲਾਂ ਹੀ ਸ਼ੁਰੂ ਕੀਤੀ ਗਈ ਸੀ ਔਰ ਗੱਲ ਕੀਤੀ ਹੈ ਤੇ 2 ਸਾਲ ਵੀ ਪੂਰੇ ਨਹੀਂ ਹੋਏ, ਜਿਹੜਾ ਬਾੜ ਦੀ ਚਪੇਟ ਦੇ ਵਿੱਚ ਆਉਣ ਕਰਕੇ ਇਹਦਾ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋ ਗਿਆ। ਇਹਨਾਂ ਨੇ ਦੱਸਿਆ ਕਿ ਬੇਟੇ ਵਾਸਤੇ ਕਿਹੜਾ ਇੰਤਜ਼ਾਮ ਕੀਤਾ ਗਿਆ ਸੀ, ਲੇਕਿਨ ਉਹ ਵੀ ਢਹਿ ਢੇਰੀ ਹੋ ਗਿਆ, ਜਿਹਦੇ ਕਰਕੇ ਇਹਦਾ ਇੱਕ ਕਮਾਈ ਦਾ ਜ਼ਰੀਆ ਸੀ, ਉਹ ਵੀ ਕਿਹੜਾ ਬੰਦ ਹੋ ਚੁੱਕਿਆ, ਜਿਹਦੇ ਕਰਕੇ ਕਾਫੀ ਜ਼ਿਆਦਾ ਨਾਰਾਜ਼ਗੀ ਵੀ ਜਤਾਉਂਦੇ ਨਜ਼ਰ ਆਉਂਦੇ ਪਏ ਆ। ਉਹ ਦੱਸਦੇ ਵੀ ਪਏ ਆ ਕਿ ਪ੍ਰਸ਼ਾਸਨ ਨਾਲੋਂ ਕਿਸੇ ਪ੍ਰਕਾਰ ਦੀ ਵੀ ਸਾਡੀ ਕੋਈ ਵੀ ਮਦਦ ਨਹੀਂ ਕੀਤੀ ਗਈ ਔਰ ਪ੍ਰਸ਼ਾਸਨ ਅੱਗੇ ਅਪੀਲ ਵੀ ਕੀਤੀ ਗਈ ਹੈ ਇਹਦੇ ਵੱਲੋਂ ਕਿ ਜਲਦੀ ਤੋਂ ਜਲਦੀ ਸਾਡੀ ਪ੍ਰਸ਼ਾਸਨ ਕੋਈ ਸੂਝ ਲਏ ਔਰ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਜਾਵੇ। ਦੇਖਦੇ ਹੋ Dainik Savera ਟੀਵੀ, ਮੈਂ ਨਿਤਿਨ ਨਗਰ, Dinanagar ਤੋਂ Dainik Savera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਮਕੌੜਾ ਪੱਤਣ ਦੇ ਉੱਤੇ ਖੜੇ ਹਾਂ। ਦੱਸ ਦਈਏ ਕਿ ਮਕੌੜਾ ਪੱਤਣ ਦੇ ਕਿਹੜੇ ਦਰਿਆਓਂ ਪਾਰ ਸੱਤ ਪਿੰਡ ਦੇ ਲੋਕੀ ਫਸ ਚੁੱਕੇ ਸੀ। ਉੱਥੇ ਹੀ ਗੱਲ ਕੀਤੀ ਹੈ ਆੜ ਦੀ, ਤੇ ਆੜ ਦੇ ਉੱਤੇ ਵੀ ਜਿਹੜਾ ਇੱਕ Pre-wedding ਸ਼ੂਟਿੰਗ ਹਾਲ ਬਣਾਇਆ ਗਿਆ ਸੀ, ਜਿਹਦੇ ਚਲਦੇ ਪਾਣੀ ਆਉਣ ਦੇ ਬਾਅਦ ਜਾਂ ਬਾੜ ਆਉਣ ਦੇ ਬਾਅਦ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਰੋੜਾਂ ਦਾ ਜਿਹੜਾ ਨੁਕਸਾਨ ਹੋ ਚੁੱਕਿਆ। ਹੋਰ ਇਹਦਾ ਦਾ ਕਹਿਣਾ ਕਾਫੀ ਵੱਡਾ ਜਿਹੜਾ ਪੱਧਰ ਦਾ ਨੁਕਸਾਨ ਹੋ ਚੁੱਕਿਆ। ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਬਾੜ ਆਈ ਹੈ ਤੇ ਬਾੜ ਦੇ ਵਿੱਚ ਕਿੱਦਾਂ ਦੇ ਹਾਲਾਤ ਸੀ ਔਰ ਕਿਵੇਂ ਇਹਦਾ ਮਨ ਦੇ ਵਿੱਚ ਡਰ ਮਹਿਸੂਸ ਹੁੰਦਾ ਪਿਆ ਸੀ। ਗੱਲ ਕੀਤੀ ਹੈ ਤੇ 7-7 8-8 ਫੁੱਟ ਪਾਣੀ ਇਹਦੇ ਜਿਹੜਾ ਹਾਲ ਦੇ ਵਿੱਚ ਆ ਗਿਆ ਸੀ, ਕਿਹਦੇ ਕਰਕੇ ਕਾਫੀ ਜ਼ਿਆਦਾ ਜਿਹੜਾ ਇਹਨਾਂ ਨੁਕਸਾਨ ਹੋਇਆ। ਗੱਲਬਾਤ ਵੀ ਕਰਾਂਗੇ, ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿੰਨੀ ਦੇਰ ਤੋਂ ਕੰਮ ਕਰਦੇ ਪਏ ਔਰ ਕਿਵੇਂ ਦਾ ਮੰਜ਼ਰ ਸੀ। ਸਤਿ ਸ਼੍ਰੀ ਅਕਾਲ ਜੀ।
ਅੱਛਾ, ਹੋਰ ਠੀਕ ਠਾਕ ਹੋਈ।
ਸਰ, ਗੱਲ ਕੀਤੀ ਜਾਵੇ ਤਾਂ ਕਿੰਨੀ ਦੇਰ ਪਹਿਲਾਂ ਇਹ Pre-wedding ਸ਼ੂਟਿੰਗ ਦਾ ਜਿਹੜਾ ਹਾਲ ਬਣਾਇਆ ਗਿਆ ਸੀ?
ਇਹ 2 ਸਾਲ ਪਹਿਲਾਂ ਵੀ ਬਣਾਇਆ ਸੀ ਤੇ ਇੱਕ ਸੀਜ਼ਨ ਲੱਗਾ ਪਿਛਲਾ ਜਿਹੜਾ ਵਿਆਹਾਂ ਦਾ, ਜਿਹੜਾ ਅਕਤੂਬਰ ਨਵੰਬਰ ਸਤੰਬਰ 'ਚ ਸ਼ੁਰੂ ਹੁੰਦਾ ਤੇ ਉਹ ਮਈ ਤੋਂ ਤੇ ਬੰਦ ਹੀ ਕੰਮ, ਮਈ ਤੋਂ ਤੇ ਵਿਆਹ ਬੰਦ ਹੋ ਜਾਂਦੇ ਆ। ਤੇ ਐਰਕਾਂ ਸੀਜ਼ਨ ਹੈਗਾ ਆਉਣਾ ਸੀ ਤੇ ਉਹ ਪਹਿਲਾਂ ਹੀ ਹੋ ਗਿਆ ਇਹਦਾ ਨੁਕਸਾਨ। ਤੇ ਪਾਣੀ ਤੇ ਕਾਫੀ ਜ਼ਿਆਦਾ ਤੁਸੀਂ ਵੇਖਿਆ ਹੀ ਹੈ ਕਿ ਪਾਣੀ ਕਾਫੀ ਜ਼ਿਆਦਾ ਆ ਗਿਆ ਇੱਥੇ। ਬਾਕੀ
ਸਰ, ਗੱਲ ਕੀਤੀ ਜਾਵੇ ਤਾਂ ਜਿਲੇ ਬਾੜ ਆਈ ਸੀ, ਕਿਵੇਂ ਦੇ ਹਾਲਾਤ ਸੀ, ਕਿਵੇਂ ਡਰ ਮਹਿਸੂਸ ਕੀਤਾ ਤੁਸੀਂ? ਕਿਉਂਕਿ 88 ਦੇ ਵਿੱਚ ਵੀ ਬਾੜ ਆਈ ਸੀ, ਤੁਸੀਂ ਦੇਖੀ ਹੋਣੀ ਹੈ ਭਾਵੇਂ, ਤੇ ਉਸ ਤੋਂ ਕਿਵੇਂ ਦੀ ਬਾੜ ਦੇਖੀ ਐਕਚੁਅਲੀ ਤੁਸੀਂ?
ਉਹ 88 ਵਾਲਾ ਤੇ ਵੇਖੋ ਚਲੋ ਠੀਕ ਹੀ, ਉਦੋਂ ਡੈਮ ਨਹੀਂ ਸੀ ਤੇ ਪਾਣੀ ਇਹ ਤੇ ਮਤਲਬ ਇਹ ਤੇ ਪਾਣੀ ਆਪ ਖੁਦ ਹੀ ਛੱਡਿਆ ਹੁੰਦਾ ਪਾਣੀ, ਤਾਂ ਹੀ ਇੰਨਾ ਪਾਣੀ ਆਉਂਦਾ, ਕੋਈ 7-8 ਫੁੱਟ ਪਾਣੀ। ਜਦੋਂ ਕੰਧ ਟਾਈਪ ਪਾਣੀ ਆਏਗਾ ਤਾਂ ਜਿਹੜੀ ਚੀਜ਼ ਅੱਗੇ ਆਏਗੀ ਉਹਦੇ ਤੁਸੀਂ ਵੇਖੋ ਹਾਲਾਤ, ਉਹਦੇ ਜਿਹੜੀ ਚੀਜ਼ ਵੀ ਅੱਗੇ ਆਏਗੀ ਉਹ ਤਾਂ ਖਤਮ ਹੋ ਜਾਏਗੀ ਨਾ। ਤੇ ਬਾਕੀ ਹੁਣ ਨੁਕਸਾਨ ਤੇ ਕਾਫੀ ਜ਼ਿਆਦਾ ਹੋ ਗਿਆ, 50-60 ਲੱਖ ਦਾ ਨੁਕਸਾਨ ਹੋ ਗਿਆ। ਤੇ ਕੁਝ ਜਿਹੜੀ ਬਾਰਡਰੇਸ਼ਨ ਹੈ ਵੱਖਰੀ ਹੈ, ਮਗਰ ਕੋਈ ਦਰਿਆ ਸੀ ਉੱਥੇ, ਬਾਗ ਸੀ ਸਾਡਾ, ਉਹ ਵੀ ਖਤਮ ਹੋ ਗਿਆ। ਤੇ ਆਹ ਪੱਥਰ ਵਾਲਾ ਘਰ ਇੱਕ ਬਣਾਇਆ ਸੀ, ਇਹ ਵੀ ਖਤਮ ਹੈ ਬਿਲਕੁਲ।
ਬਾਕੀ ਚਲੋ ਠੀਕ ਹੈ, ਬਾਕੀ ਸਫਾਈ ਸਫੂਈ ਕਰਾਂਗੇ, ਠੀਕ ਹੈ, ਹੋ ਜਾਏਗਾ ਠੀਕ।
ਕਿਵੇਂ ਦਾ ਮੰਜ਼ਰ ਸੀ ਕਿਲੇ ਹੜ੍ਹ ਆਇਆ ਸੀ, ਬਾੜ ਆਈ ਸੀ, ਕਿਵੇਂ ਦਾ ਮੰਜ਼ਰ ਸੀ ਉਹਦੇ?
ਉਦੋਂ ਅਸੀਂ ਤੋਂ ਇੱਕ ਦਿਨ ਪਹਿਲਾਂ ਚਲ ਗਏ ਸੀ ਸ਼ਾਮਾਂ ਨੂੰ, ਬੰਦਾ ਸਾਡੇ ਇੱਥੇ ਹੈਗੇ ਸੀ, ਉਹਨਾਂ ਨੂੰ ਵੀ ਅਸੀਂ ਲੈ ਗਏ ਸੀ, ਕੋਈ ਪਤਾ ਨਹੀਂ ਹੁੰਦਾ ਪਾਣੀ ਦਾ ਵੱਧ ਨਾ ਆ ਜਾਏ, ਉੱਦਾਂ ਪ੍ਰਵਾਹ ਤਾਂ ਕੋਈ ਨਹੀਂ ਸੀ ਵੀ ਪਾਣੀ ਇੰਨਾ ਆਏਗਾ। ਅਤੇ ਬਾਕੀ ਫਿਰ ਅਸੀਂ 5-6 ਦਿਨ ਬਾਅਦ ਆਏ ਹਾਂ, ਉਦੋਂ ਤਾਂ ਕੋਈ ਪ੍ਰਬੰਧ ਵੀ ਨਹੀਂ ਸੀ ਇੱਥੇ ਆਉਣ ਦਾ, ਪਾਣੀ ਪਿੱਛੇ ਰਸਤੇ 'ਚ ਕਾਫੀ ਜ਼ਿਆਦਾ ਸੀ। ਅਤੇ ਜੇ ਇਹ ਵੀ ਕੋਈ ਉਦੋਂ ਹੋ ਸਕਦਾ ਕੋਈ ਬੰਦਾ ਆ ਕੇ ਫੇਰਾ ਮਾਰ ਜਾਂਦੇ, ਜੇ ਕੋਈ ਪ੍ਰਬੰਧ ਹੁੰਦਾ, ਪ੍ਰਬੰਧ ਆਉਣਾ ਇੱਥੇ ਬਹੁਤ ਔਖਾ ਸੀ ਸਾਨੂੰ, ਆਏ ਨਹੀਂ ਅਸੀਂ, 5-4 5 ਦਿਨ ਬਾਅਦ ਆਏ ਹਾਂ। ਉਦੋਂ ਵੇਖਿਆ ਤੇ ਜਦੋਂ ਪਾਣੀ ਉਤਰਿਆ ਉਦੋਂ ਆਏ ਹਾਂ, ਉਦੋਂ ਵੇਖਿਆ ਤੇ ਨੁਕਸਾਨ ਹੋ ਚੁੱਕਾ ਸੀ।
ਜੀ। ਤੇ ਲੋਕ ਵੀ ਕੋਈ ਹੈਗੇ ਇੱਥੇ ਕਿਹੜੇ ਤੁਹਾਡੇ ਰੈਸਕਿਊ ਕੀਤੇ ਗਏ?
ਨਹੀਂ, ਉਦੋਂ ਮੌਕੇ 'ਤੇ ਕੋਈ ਨਹੀਂ ਸੀ ਬੰਦਾ, ਉਦੋਂ ਸਿਰਫ ਸਾਡੇ ਆਪਣੇ ਮੁਲਾਜ਼ਮ ਸੀ ਜਿਹੜੇ ਰੱਖੇ ਦੇ, ਉਹ ਹੈਗੇ ਸੀ। ਉਹਨਾਂ ਨੂੰ ਇੱਕ ਦਿਨ ਅਸੀਂ ਪਹਿਲਾਂ ਹੀ ਸ਼ਾਮਾਂ ਨੂੰ ਜਦੋਂ ਮੈਂ ਵੀ ਚਲ ਗਿਆ ਅਤੇ ਇਹ ਬਾਕੀ ਬੰਦੇ ਵੀ ਸਾਡੇ ਤੋਂ ਦੂਜੇ ਦਿਨ ਇਹ ਬੰਦੇ ਜਿਹੜੇ ਰਾਤ ਰਹਿੰਦੇ ਸੀ ਉਹ ਵੀ ਚਲ ਗਏ। ਫਿਰ ਵੇਖਿਆ ਅਸੀਂ ਵੀ ਇੱਥੇ ਪਾਣੀ ਦਾ ਜਦੋਂ ਵਹਾਅ ਵੱਧ ਹੋ ਗਿਆ ਅਗਲੇ ਪਾਸੇ, ਉਦੋਂ ਪਾਣੀ ਚਲ ਗਏ ਸੀ ਬੰਦੇ।
ਜੀ। ਗੱਲ ਕੀਤੀ ਹੈ, ਕਿੰਨਾ ਕੁ ਸਮਾਨ ਗਿਆ ਪਾਣੀ ਦੀ ਬਹਾਅ ਦੇ ਵਿੱਚ ਵਹਿ ਗਿਆ?
ਉਹ ਵੇਖੋ ਜੀ ਕਾਫੀ ਜ਼ਿਆਦਾ ਉੱਧਰ Pre-wedding ਸੀ ਇੱਕ ਦਿਨ ਪਹਿਲਾਂ, ਅਤੇ ਜਿੰਨਾ ਵੀ ਸਮਾਨ Pre-wedding ਵਾਸਤੇ ਸ਼ੂਟ ਹੁੰਦਾ ਉਹ ਵੇਖਿਆ ਤੁਸੀਂ, ਟਰੈਕਟਰ ਹੈ, ਜੀਪ ਹੈ, ਉਹ ਸਭ ਉੱਥੇ ਨੱਪੇ ਗਏ ਜੇ, ਸਕੂਟਰ ਸਕਾਟਰ ਮੋਟਰਸਾਈਕਲ ਸੀ, ਕਈ ਇੱਥੋਂ ਲੋਕਾਂ ਦੇ ਰੁੜੇ ਵੀ ਹੈਗੇ ਆ। ਇੱਥੇ ਗੱਡੀ ਹੀ ਲਾਈ ਦੀ ਕਿਸੇ ਨੇ ਲਾਗੇ, ਉਹ ਵੀ ਰੁੜ ਗਈ, ਉਹਦੀ ਵਿਚਾਰੀ ਦੀ ਪਤਾ ਨਹੀਂ ਕਿੱਥੇ ਚਲ ਗਈ। ਅਤੇ ਬਾਕੀ ਸਮਾਨ ਕੁਰਸੀਆਂ 'ਤੇ ਪਤਾ ਨਹੀਂ ਲੱਗਾ, ਕੁਰਸੀਆਂ ਮੇਜ਼ ਜੋ ਵੀ ਹੈਗਾ ਸੀ ਸਾਰਾ ਹੀ ਤੁਰ ਗਿਆ ਗਾੜੀ ਨੂੰ।
ਕਿਉਂਕਿ ਇੱਕ ਪਾਈ ਪਾਈ ਜੋੜ ਕੇ ਬੰਦੇ ਅਰਮਾਨ ਹੁੰਦੇ ਆ ਕਿ ਪਾਈ ਪਾਈ ਜੋੜ ਕੇ ਆਪਾਂ ਭਵਿੱਖ ਵਿੱਚ ਕੁਝ ਕਰਾਂਗੇ, ਇੰਨਾ ਕੁ ਨੁਕਸਾਨ ਹੋ ਗਿਆ ਤੇ ਉਹ ਕਿਵੇਂ ਦੇਖਦੇ ਹੁਣ?
ਵੇਖੋ ਉਹ ਤੇ ਪਾਈ ਪਾਈ ਵਾਲੀ ਗੱਲ ਹੈ, ਅਸੀਂ ਤੇ ਕਿਸਾਨ ਹੀ ਆ, ਕੋਈ ਅਸੀਂ ਕਿਹੜਾ ਕੋਈ ਸਾਡਾ ਕੋਈ ਏਡਾ ਵੱਡਾ ਕਾਰੋਬਾਰ। ਵੱਡਾ ਬੇਟਾ ਬਾਹਰ ਆ, ਉਹਨੇ ਚਲੋ ਛੋਟੇ ਬੇਟੇ ਵਾਸਤੇ ਕੰਮ ਕੀਤਾ ਸੀ ਕਿ ਛੋਟੇ ਬੇਟੇ ਨੂੰ ਰੁਜ਼ਗਾਰ ਦੇਣ ਵਾਸਤੇ ਵੀ ਚਲੋ ਇਹ ਬਾਹਰ ਨਹੀਂ ਜਾਏਗਾ ਤੇ ਇੱਥੇ ਰੋਟੀ ਖਾਣ ਜੋਗਾ ਕੰਮ ਉਹਦਾ ਹੋ ਜਾਏਗਾ। ਅਤੇ ਉਹ ਵੀ ਵਿਚਾਰਾ ਹੁਣ ਬਹਿ ਗਿਆ ਢਿੱਲਾ ਹੋ ਕੇ।
ਸਰਕਾਰਾਂ ਵੱਲੋਂ ਕਿਸੇ ਨੇ ਪੁੱਛਿਆ ਮਦਦ ਦੀ, ਕੋਈ ਦਿੱਤਾ ਆਸ਼ਵਾਸਨ ਦਿੱਤਾ?
ਨਹੀਂ ਅਜੇ ਤੱਕ ਤਾਂ ਕੋਈ ਵੀ ਨਹੀਂ ਹੋਇਆ, ਅਜੇ ਕਿਸੇ ਨੇ ਕੀ ਪੁੱਛਣਾ, ਪਤਾ ਨਹੀਂ ਕੋਈ ਬਾਅਦ 'ਚ ਪੁੱਛਦੇ, ਅਜੇ ਤੱਕ ਤਾਂ ਕਿਸੇ ਨੇ ਕੋਈ ਨਹੀਂ ਗੱਲ ਕੀਤੀ ਮੁਆਵਜ਼ੇ ਮੁਆਵਜ਼ੇ ਦੀ ਜਾਂ ਇਹਦਾ ਦੇਣ ਦੀ, ਜਾਂ ਅਜੇ ਤੱਕ ਕੋਈ ਨਹੀਂ ਗੱਲ ਹੋਈ। ਉੱਦਾਂ SDM ਸਾਹਿਬ ਮਿਲੇ ਸੀ ਇੱਕ ਦਿਨ, ਉਹਨਾਂ ਨੇ ਕਿਹਾ ਸੀ ਵੀ ਤੁਹਾਡਾ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ, ਅਤੇ ਉਹਨਾਂ ਨੂੰ ਵੀ ਆਖਿਆ ਸੀ ਚਲੋ ਜੇ ਤੁਹਾਡੇ ਕੋਲ ਕੋਈ ਸਹੂਲਤ ਹੋਏਗੀ ਤਾਂ ਜ਼ਰੂਰ ਕਰਿਓ ਮਦਦ ਸਾਡੀ। ਬਾਕੀ
ਕਿਉਂਕਿ ਕਾਫੀ ਮੰਤਰੀ ਵੀ ਆਏ ਆ ਇੱਥੇ, ਦੌਰਾ ਵੀ ਕੀਤਾ, ਮੰਤਰੀਆਂ ਵੱਲੋਂ ਵੀ ਦੌਰਾ ਕੀਤਾ ਗਿਆ, ਪਿੰਡਾਂ ਦਾ ਵੀ ਦੌਰਾ ਕੀਤਾ ਗਿਆ, ਦੌਰੇ ਦੌਰਾਨ ਕੋਈ ਆਸ਼ਵਾਸਨ ਦਿੱਤਾ ਹੋਇਆ ਕਿ ਕੋਈ ਮਦਦ ਕੀਤੀ ਜਾਏਗੀ ਤੁਹਾਡੀ?
ਨਹੀਂ ਨਹੀਂ, ਉਹਦੇ ਵਿੱਚ ਕਿਸੇ ਮੰਤਰੀ ਨੇ ਨਹੀਂ ਨਾ ਪੁੱਛਿਆ ਕਿਸੇ ਨੇ ਵੀ ਤੁਹਾਡਾ ਨੁਕਸਾਨ ਹੋ ਗਿਆ। ਅੱਵਲ ਤਾਂ ਕੋਈ ਪੁੱਛਿਆ ਨਹੀਂ ਸਾਨੂੰ, ਨਹੀਂ ਆਪ ਨਹੀਂ ਪੁੱਛਿਆ ਕਿਸੇ ਨੂੰ। ਅਤੇ ਨੁਕਸਾਨ ਬਾਰੇ ਤਾਂ ਫਿਰ ਜੇ ਸਾਨੂੰ ਕੋਈ ਮਿਲਦਾ ਤਾਂ ਫਿਰ ਹੀ ਅਸੀਂ ਉਹਨਾਂ ਨੂੰ ਕਹਿੰਦੇ ਨਾ ਵੀ ਹਾਂ ਵੀ ਸਾਡਾ ਨੁਕਸਾਨ ਹੋ ਗਿਆ, ਕੋਈ ਸਾਨੂੰ ਸਹੂਲਤ ਚਾਹੀਦੀ। ਅਸੀਂ ਇੱਥੇ ਰਹੇ, ਇੱਥੇ ਕੰਮ ਕਰਾਉਣ ਡਿਆ, ਲੇਬਰ ਲਾਈ ਦੀ ਆ, ਉਹ ਬੋਰੀਆਂ ਉਹ ਪਰਲੇ ਪਾਸੇ ਰੁੜ ਗਿਆ ਥਾਂ, ਉੱਥੇ ਬੋਰੀਆਂ ਲੇਬਰ ਲਾਈ ਦੀ ਆ, ਉਹ ਬੋਰੀਆਂ ਭਰ ਭਰ ਕੇ ਲਾਉਂਦੇ ਆ।
ਤੇ ਪਰ ਇੱਥੇ ਕੋਈ ਵੀ ਨਹੀਂ ਉੱਦਾਂ ਕੋਈ ਸਹੂਲਤ, ਕੋਈ ਜੇ ਕਹੀਏ ਵੀ ਸਹੂਲਤ ਵਾਲੀ ਤਾਂ ਕੋਈ ਗੱਲ ਨਹੀਂ ਹੈ। ਜਦੋਂ ਚੱਲਦਾ ਸੀ ਉਦੋਂ ਅਫਸਰ ਆਉਂਦੇ ਰਹੇ, ਇੱਥੇ ਬਹਿੰਦੇ ਰਹੇ, ਸਾਰਿਆਂ ਨੂੰ ਪਤਾ ਹੀ ਹੈ। ਸਾਰੇ ਇੱਥੇ ਐਸਐਸਪੀ ਸਾਹਿਬ ਵੀ ਆਉਂਦੇ ਰਹੇ, ਐਸਡੀਐਮ ਸਾਹਿਬ ਵੀ ਆਉਂਦੇ, ਡੀਸੀ ਸਾਹਿਬ ਵੀ, ਸਾਰੇ ਆਉਂਦੇ ਰਹੇ ਉਦੋਂ। ਤੇ ਆਮ ਜਿਹੜੇ ਕੋਈ ਵੱਡਾ ਮੰਤਰੀ ਮੰਤਰੀ ਆਉਂਦਾ ਵੀ ਸੀ ਜੰਗ ਦੇ ਵੇਲੇ, ਇੱਥੇ ਮੇਜਰ ਸਾਹਿਬ ਵੀ ਇੱਥੇ ਰਹਿੰਦੇ ਰਹੇ ਆਮ ਦੇ ਕਮਰਿਆਂ ਵਿੱਚ। ਹੁਣ ਤੇ ਕਿਸੇ ਨੇ ਪੁੱਛਿਆ, ਅਜੇ ਤੱਕ ਤੇ ਨਹੀਂ ਪੁੱਛਿਆ ਗਾੜੀ, ਸ਼ਾਇਦ ਕੋਈ ਗਾੜੀ ਪੁੱਛੇ ਤੇ ਉਹਦੀ ਚੰਗੀ ਬਾਤ ਹੈ।
ਬਿਲਕੁਲ ਦੇਖ ਸਕਦੇ ਹੋ, ਤੁਹਾਨੂੰ ਦੱਸਿਆ ਕਿ ਕਾਫੀ ਜ਼ਿਆਦਾ ਜਿਹੜਾ ਹਾਲਾਤ ਆ ਕਿਤੇ ਖਸਤਾ ਹੋ ਚੁੱਕਿਆ ਸੀ ਔਰ ਡਰ ਦਾ ਮਾਹੌਲ ਬਣ ਚੁੱਕਿਆ। ਇਹ ਤਸਵੀਰਾਂ ਫਿਰ ਦਿਖਾਉਣ ਦੀ ਕੋਸ਼ਿਸ਼ ਕਰਨਾ, ਕੈਮਰਾਮੈਨ ਨੂੰ ਤਸਵੀਰਾਂ ਚਾਹੀਦੇ। ਦੇਖ ਸਕਦੇ ਹੋ ਹਾਲਾਤ ਕਿਹਦੇ ਕਿੱਦਾਂ ਦੇ ਹਾਲਾਤ ਹੋਣਗੇ, ਕਿੱਦਾਂ ਦਾ ਉਹਦੇ ਮਨ ਦੇ ਵਿੱਚ ਡਰ ਹੋਏਗਾ। ਔਰ ਕਿਹੜਾ 7 ਤੋਂ 7 ਫੁੱਟ ਪਾਣੀ ਫੁੱਟ ਕੇ ਚੜ੍ਹ ਚੁੱਕਿਆ ਸੀ, ਜਿਹਦੇ ਕਰਕੇ ਕਾਫੀ ਜ਼ਿਆਦਾ ਇਹਦਾ ਨੁਕਸਾਨ ਹੋ ਚੁੱਕਿਆ। ਇਹਨੇ ਕਿਹਾ ਕਿ 2 ਸਾਲ ਪਹਿਲਾਂ ਹੀ ਸ਼ੁਰੂ ਕੀਤੀ ਗਈ ਸੀ ਔਰ ਗੱਲ ਕੀਤੀ ਹੈ ਕਿ 2 ਸਾਲ ਵੀ ਪੂਰੇ ਨਹੀਂ ਹੋਏ, ਜਿਹੜਾ ਬਾੜ੍ਹ ਦੀ ਚਪੇਟ ਦੇ ਵਿੱਚ ਆਉਣ ਕਰਕੇ ਇਹਦਾ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋ ਗਿਆ। ਇਹਨਾਂ ਨੇ ਦੱਸਿਆ ਕਿ ਬੇਟੇ ਵਾਸਤੇ ਕਿਹੜਾ ਇੰਤਜ਼ਾਮ ਕੀਤਾ ਗਿਆ ਸੀ, ਲੇਕਿਨ ਉਹ ਵੀ ਢਹਿ ਢੇਰੀ ਹੋ ਗਿਆ, ਜਿਹਦੇ ਕਰਕੇ ਇਹਦਾ ਇੱਕ ਕਮਾਈ ਦਾ ਜ਼ਰੀਆ ਸੀ, ਉਹ ਵੀ ਕਿਹੜਾ ਬੰਦ ਹੋ ਚੁੱਕਿਆ, ਜਿਹਦੇ ਕਰਕੇ ਕਾਫੀ ਜ਼ਿਆਦਾ ਨਾਰਾਜ਼ਗੀ ਵੀ ਜਤਾਉਂਦੇ ਨਜ਼ਰ ਆਉਂਦੇ ਪਏ ਆ। ਉਹ ਦੱਸਦੇ ਵੀ ਪਏ ਆ ਕਿ ਪ੍ਰਸ਼ਾਸਨ ਨਾਲੋਂ ਕਿਸੇ ਪ੍ਰਕਾਰ ਦੀ ਵੀ ਸਾਡੀ ਕੋਈ ਵੀ ਮਦਦ ਨਹੀਂ ਕੀਤੀ ਗਈ ਔਰ ਪ੍ਰਸ਼ਾਸਨ ਅੱਗੇ ਅਪੀਲ ਵੀ ਕੀਤੀ ਗਈ ਹੈ ਇਹਦੇ ਵੱਲੋਂ ਕਿ ਜਲਦੀ ਤੋਂ ਜਲਦੀ ਸਾਡੀ ਪ੍ਰਸ਼ਾਸਨ ਕੋਈ ਸੂਝ ਲਏ ਔਰ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਜਾਵੇ। ਦੇਖਦੇ ਰਹੋ Dainik Savera ਟੀਵੀ, ਮੈਂ ਨਿਤਿਨ ਨਗਰ, Dinanagar.